ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਲਵੀਰ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ ਪੀਸਾਂ ਦੇ ਉੱਤੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਦੇ ਆਪਾਂ ਲੈ ਕੇ ਆਏ ਜੀ ਫੈਂਸੀ ਪੀਸ ਨੇ ਤੇ ਕੱਪੜਾ ਬਹੁਤ ਸੋਹਣਾ ਗਾ। ਇਹ ਐਕਸਪੋਰਟ ਦਾ ਕੱਪੜਾ ਆਇਆਗਾ ਜੀ ਕੁੜਤੀਆਂ ਦਾ, ਵੱਡੇ ਪਣੇ ਦਾ ਕੱਪੜਾ ਗਾ। ਪੂਰੀਆਂ ਕੁੜਤੀਆਂ ਦੇ ਪੀਸ ਆ ਗਏ ਜੀ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਪੰਜ ਸੱਤ ਅੱਠ ਨੌਂ ਤਿੰਨ ਚਾਰ ਜ਼ੀਰੋ ਇੱਕ ਸੱਤ ਸੱਤ ਆਪਣਾ WhatsApp number ਆ ਜੀ, ਉਹ ਤੇ ਮੈਸੇਜ ਕਰ ਲਓ, ਜੇ ਕੁਝ ਨਹੀਂ ਪਤਾ ਲੱਗਦਾ ਉਹਦੇ ਬਾਰੇ ਦੱਸ ਦਾਂਗੇ। ਤੇ ਅੱਜ ਆਪਾਂ ਕੁੜਤੀਆਂ ਦੇ ਪੀਸ ਲੈ ਕੇ ਆਏ, ਬਹੁਤ ਸੋਹਣੇ ਸੋਹਣੇ ਆ ਜੀ। ਐਕਸਪੋਰਟ ਦਾ ਕੱਪੜਾ ਜੀ ਸਾਰਾ, ਇਹ ਵੱਡੇ ਪਣੇ ਦਾ ਕੱਪੜਾ, ਐਕਸਪੋਰਟ ਦਾ ਸਾਰਾ ਬਾਹਰਲਾ ਕੱਪੜਾ ਹੈਗਾ ਜੀ। ਤੇ ਕੁੜਤੀਆਂ ਦੇ ਪੀਸ ਨੇ ਜੀ ਇਹ ਪੂਰੇ ਵੱਡੇ ਪਣੇ ਦੇ। ਲਓ ਜੀ, ਡਿਜ਼ਾਈਨ ਚੈੱਕ ਕਰ ਲਓ ਤੇ ਰੇਟ ਇਹਦਾ ਹੈਗਾ ਬਹੁਤ ਹੀ ਵਧੀਆ। ਇਹ ਕੱਪੜਾ ਤਾਂ ਹੈਗਾ ਵੈਸੇ ਦੋ ਢਾਈ ਸੌ ਰੁਪਏ ਮੀਟਰ ਦਾ, ਤੇ ਆਪਾਂ ਇਹ ਕੱਪੜਾ ਤੁਹਾਨੂੰ ਦੇ ਦੇਣਾ ਸਾਰੀ ਕੁੜਤੀ ਸੌ ਰੁਪਏ ਦੀ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਬਹੁਤ ਸੋਹਣੇ ਸੋਹਣੇ ਪੀਸ ਨੇ ਜੀ, ਡਿਜ਼ਾਈਨ ਵੀ ਪੂਰੇ ਸੋਹਣੇ ਨੇ, ਘੈਂਟ ਘੈਂਟ ਡਿਜ਼ਾਈਨ ਨੇ ਜੀ। ਜਿਵੇਂ ਮਰਜ਼ੀ ਫੈਂਸੀ ਸੂਟ ਬਣਾ ਲਓ ਤੁਸੀਂ ਜੀ, ਇਹਦੇ ਨਾਲ ਸੂਟ ਤਿਆਰ ਹੋਇਆ ਤੁਹਾਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਸੌ ਰੁਪਏ ਦੀ ਕੁੜਤੀ ਨਾਲ ਸੂਟ ਤਿਆਰ ਹੋਇਆ ਹੋਇਆ ਜੀ। ਪੂਰੀ ਸੋਹਣੀ ਚੀਜ਼ ਬਣੂਗੀ ਜੀ। ਸੌ ਰੁਪਏ ਦਾ ਪੀਸ ਆ, ਜਿਹੜਾ ਮਰਜ਼ੀ ਲੈ ਜਾਓ। ਆਜੋ ਕੇਰਾਂ ਦੁਕਾਨ ਤੇ, ਬਹੁਤ ਪੀਸ ਨੇ, ਜਿੰਨੇ ਮਰਜ਼ੀ ਲੈ ਜਾਓ। ਲੋ ਡਿਜ਼ਾਈਨ ਚੈੱਕ ਕਰ ਲਓ, ਪੂਰੇ ਸੋਹਣੇ ਸੋਹਣੇ ਨੇ ਜੀ। ਇੱਕ ਨਾਲ ਦੇ ਦੋ ਦੋ ਪੀਸ ਵੀ ਮਿਲ ਜਾਣਗੇ। ਪੂਰਾ ਸੂਟ ਤਿਆਰ ਕਰਨਾ, ਪੂਰਾ ਸੂਟ ਤਿਆਰ ਹੋ ਜਾਊਗਾ। ਸੌ ਰੁਪਏ ਦਾ ਪੀਸ ਹੈ ਸਿਰਫ ਔਰ ਸਿਰਫ ਸੌ ਦਾ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ ਆਪਣੀ। ਲਓ ਜੀ, ਪੂਰੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ ਜੀ। ਪੂਰਾ ਘੈਂਟ ਕੱਪੜਾ ਗਾ, ਕੱਪੜੇ ਦੀ ਕੋਈ ਵੀ ਕਮੀ ਨਹੀਂ ਹੈਗੀ ਜੀ। ਆ ਲਓ, ਡਿਜ਼ਾਈਨ ਇੱਕ ਤੋਂ ਇੱਕ ਬੰਬ ਆ ਜੀ, ਸਾਰੇ ਸਿਰਾ ਡਿਜ਼ਾਈਨ ਨੇ ਜੀ ਸਾਰੇ। ਲਓ ਜੀ, ਦੇਖੋ ਡਿਜ਼ਾਈਨ, ਕੋਈ ਐ ਨਹੀਂ ਕਹਿ ਸਕਦਾ ਤੁਹਾਨੂੰ ਵੀ ਹਾਂ ਸੂਟ ਮਾੜਾ ਗਾ ਕੋਈ ਬਣਿਆ ਹੋਇਆ ਸੂਟ ਇੰਨਾ ਘੈਂਟ ਲੱਗੂਗਾ। ਡਿਜ਼ਾਈਨ ਪੂਰੇ ਸੋਹਣੇ ਸੋਹਣੇ ਨੇ ਜੀ ਸਾਰੇ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਆਪਣੀ ਦੁਕਾਨ ਆ ਜੀ। ਆ ਲਓ, ਚੈੱਕ ਕਰ ਲਓ ਡਿਜ਼ਾਈਨ ਸਾਰੇ। ਜਲਦੀ ਤੋਂ ਜਲਦੀ ਆ ਜਾਓ ਤਾਂ ਕਿ ਪਹਿਲਾਂ ਪਹਿਲਾਂ ਵਧੀਆ ਵਧੀਆ ਡਿਜ਼ਾਈਨ ਸਾਂਟੇ ਨਾ ਜਾਣ। ਇਸ ਕਰਕੇ ਪਹਿਲਾਂ ਤੋਂ ਪਹਿਲਾਂ ਜਲਦੀ ਤੋਂ ਜਲਦੀ ਆ ਜਾਇਆ ਕਰੋ। ਫਿਰ ਤੁਸੀਂ ਕਹਿੰਦੇ ਹੋ ਪੀਸ ਵਿਕ ਗਏ ਜੀ ਜਾਂ ਐ ਹੋ ਗਿਆ, ਹੈ ਨਹੀਂ ਜਿਹੜੇ ਵੀਡੀਓ 'ਚ ਦਿਖਾਉਂਦੇ ਸੀ। ਲੋ ਡਿਜ਼ਾਈਨ ਚੈੱਕ ਕਰ ਲਓ, ਪੂਰੇ ਸੋਹਣੇ ਸੋਹਣੇ ਆ ਜੀ ਸਾਰੇ, ਕੋਈ ਕਮੀ ਨਹੀਂ ਹੈਗੀ। ਪੂਰੇ ਐ ਡਿਜੀਟਲ ਕੱਪੜਾ ਗਾ, ਪੂਰਾ ਸੋਹਣਾ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ ਜੀ। ਸਾਰਾ ਕੱਪੜਾ ਐਕਸਪੋਰਟ ਦਾ ਜੀ, ਇਹ ਆਪਣੇ ਵਾਲਾ ਕੋਈ ਕੱਪੜਾ ਨਹੀਂ, ਸਾਰਾ ਬਾਹਰਲਾ ਕੱਪੜਾ ਗਾ। ਬਕਾਇਦਾ ਤੇ ਮੋਹਰ ਵੀ ਲੱਗੀ ਹੋਈ ਆ ਜੀ ਬਾਹਰਲੇ ਕੱਪੜਿਆਂ ਦੀ। ਆ ਦੇਖੋ, ਬਾਹਰਲੇ ਕੱਪੜੇ ਦੇ ਤੇ ਮੋਹਰ ਵੀ ਲੱਗੀ ਹੋਈ ਹੈ ਵੀ ਬਾਹਰਲਾ ਗਾ ਇਹ ਆਦੇ ਜੀ, ਬਾਹਰਲੀ ਲੈਂਗੁਏਜ ਦੇ ਵਿੱਚ ਆ ਗਿਆ ਕੋਈ ਹੋਊਗੀ। ਆਹ ਲਓ ਜੀ, ਸਾਰਾ ਐਕਸਪੋਰਟ ਦਾ ਕੱਪੜਾ ਜੀ ਇਹ। ਸੌ ਰੁਪਏ ਦੀ ਕੁੜਤੀ ਆ ਗਈ। ਆਜੋ ਕਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਡਿਜ਼ਾਈਨ ਸਾਰੀ ਸੋਹਣੇ ਸੋਹਣੇ ਆ ਜੀ, ਜਲਦੀ ਤੋਂ ਜਲਦੀ ਆ ਜਾਓ। ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਲਓ ਜੀ, ਆ ਜਾਓ ਕਿਰਾ ਜਲਦੀ ਤੋਂ ਜਲਦੀ ਦੁਕਾਨ ਤੇ, ਪੂਰੇ ਸੋਹਣੇ ਸੋਹਣੇ ਕੁੜਤਿਆਂ ਦੇ ਡਿਜ਼ਾਈਨ ਆ ਗਏ ਜੀ। ਸੌ ਰੁਪਏ ਦਾ ਪੀਸ ਆ, ਜਿਹੜਾ ਮਰਜ਼ੀ ਲੈ ਲਓ। ਆਜੋ ਕਰਾ ਜਲਦੀ ਤੋਂ ਜਲਦੀ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਨਵੇਂ ਨਵੇਂ ਸੂਟਾਂ ਦੀ ਅਪਡੇਟ ਲੈਣ ਲਈ ਤੇ ਵਧੀਆ ਵਧੀਆ ਪ੍ਰਾਈਸ ਦੇਖਣ ਲਈ ਜੀ। ਜੇ ਵੀਡੀਓ ਵਧੀਆ ਲੱਗੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।